ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਮੰਜੇ ਦੇ ਉੱਤੇ ਆਪਾਂ ਸਾਰੇ ਅਨਾਜ ਪਾਏ ਆ ਜੀ। ਇਹਨਾਂ ਨੂੰ ਆਪਾਂ ਧੋ ਕੇ ਹਟੇ ਸੀਗੇ, ਅਜੇ ਥੋੜੇ ਥੋੜੇ ਸਿੱਲੇ ਹੈਗੇ ਆ ਤੇ ਇਹਨਾਂ ਨੂੰ ਸੁਕਾ ਕੇ ਤੇ ਆਪਾਂ ਜਿਹੜਾ ਮਿਕਸ ਆਟਾ ਤਿਆਰ ਕਰਨਾ ਵਾ। ਇਹਨਾਂ ਸਾਰੇ ਅਨਾਜਾਂ ਦੇ ਜਿਹੜੇ ਨਾਮ ਆ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ, ਕਿਉਂਕਿ ਕਈ ਭੈਣਾਂ ਜਿਹੜੀਆਂ ਘਰੇ ਤਿਆਰ ਕਰਦੀਆਂ ਨਾ, ਉਹ ਕਹਿ ਦਿੰਦੀਆਂ, ਮੈਡਮ, ਜਿਹੜੇ ਤੁਸੀਂ ਅਨਾਜ ਬਣਾਉਂਦੇ ਹੋ, ਜਿਨ੍ਹਾਂ ਦਾ ਆਟਾ ਤਿਆਰ ਕਰਦੇ ਹੋ, ਉਹਨਾਂ ਦੇ ਸਾਨੂੰ ਨਾਮ ਜ਼ਰੂਰ ਦੱਸਿਆ ਕਰੋ। ਆਪਾਂ ਨਾਮ ਤੁਹਾਨੂੰ ਦੱਸ ਦਿੰਨੇ ਆ। ਇਹ ਹੈਗੀ ਹੈ ਜੀ ਕੰਗਣੀ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ, ਇਹਨੂੰ ਕੰਗਣੀ ਬੋਲਦੇ ਆ। ਇਹ ਪਾਉਂਦੇ ਆਪਾਂ ਅਨਾਜ 'ਚ। ਤੇ ਇਹ ਹੈਗੀ ਆ ਜੀ ਕੁਟਕੀ। ਇਹ ਇਦਾਂ ਦੀ ਹੁੰਦੀ ਆ, ਇਹ ਕੁਟਕੀ ਹੁੰਦੀ ਆ। ਤੇ ਇਹ ਜਿਹੜੇ ਦੋ ਅਨਾਜ ਆ, ਇਹ ਸਾਰੇ ਵੱਖਰੇ ਵੱਖਰੇ ਆਪਾਂ ਤਾਂ ਇਸ ਕਰਕੇ ਧੋ ਕੇ ਰੱਖੇ ਆ ਤਾਂ ਕਿ ਇਹਨਾਂ ਦੀ ਆਪਾਂ ਪਛਾਣ ਕਰਾ ਸਕੀਏ। ਇਹ ਹੈਗਾ ਜੀ ਬਾਜਰਾ, ਇਹ ਦੇਖੋ। ਤੇ ਇਹ ਵਾਲਾ ਹੈਗਾ ਜਵਾਰ, ਇਹ ਦੇਖੋ, ਇਹਨੂੰ ਜਵਾਰ ਬੋਲਦੇ ਆ। ਤੇ ਇਹ ਵਾਲਾ ਹੈਗਾ ਕੋਦਰਾ। ਇਹ ਕੋਦਰੇ ਦੀ ਰੋਟੀ ਜਿਨ੍ਹਾਂ ਨੇ ਖਾਧੀ ਹੋਊਗੀ, ਉਹ ਪਛਾਣ ਕਰ ਲਓ, ਜਿਨ੍ਹਾਂ ਨੇ ਨਹੀਂ ਖਾਧੀ, ਉਹ ਵੀ ਪਛਾਣ ਕਰ ਲਓ ਜੀ, ਇਹਨੂੰ ਕੋਦਰਾ ਬੋਲਦੇ। ਤੇ ਇਹ ਜਿਹੜੀ ਹੈ ਜੀ, ਇਹ ਸੇਮ ਹੀ ਤੁਹਾਨੂੰ ਲੱਗੂਗਾ ਕਿ ਜਿਵੇਂ ਕੁਟਕੀ ਹੁੰਦੀ ਹੈ, ਕੁਟਕੀ ਨਹੀਂ ਆ, ਇਹ ਹੈਗੇ ਸਾਂਕ ਦੇ ਚੌਲ ਜਿਹੜੇ ਵਰਤਾਂ 'ਚ ਖਾਧੇ ਜਾਂਦੇ ਆ, ਉਹ ਅਨਾਜ ਆ। ਯਾਨੀ ਇਹ ਛੇ ਅਨਾਜ ਹੋ ਚੁੱਕੇ ਨੇ ਆਪਣੇ। ਤੇ ਇਹ ਹੈਗੀ ਆ ਜੀ ਰਾਗੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਨਾ ਸਰੋਂ ਵਰਗੀ ਲੱਗਦੀ ਆ, ਜਿਵੇਂ ਸਰੋਂ ਦੇ ਦਾਣੇ ਹੁੰਦੇ ਆ ਨਾ, ਤੇ ਇਦਾਂ ਦੀ ਲੱਗਦੀ ਹੈ, ਇਹਨੂੰ ਰਾਗੀ ਬੋਲਦੇ ਆ। ਤੇ ਇਹਦੀ ਤੁਹਾਨੂੰ ਪਛਾਣ ਹੀ ਹੋਊਗੀ। ਇਹ ਹੈਗੀ ਆਪਣੀ ਹਰੀ ਮੂੰਗੀ, ਇਹ ਵੀ ਆਪਾਂ ਇਹਦੇ ਵਿੱਚ ਪਾਉਨੇ ਆ। ਤੇ ਇਹ ਹੈਗੇ ਆਪਣੇ ਜੌਂ, ਇਹ ਵੀ ਆਪਾਂ ਆਟੇ ਦੇ ਵਿੱਚ ਪਾਉਨੇ ਆ ਜੀ। ਤੇ ਇੱਧਰ ਆ ਗਏ ਕਾਲੇ ਚਣੇ। ਇਹ ਤੁਸੀਂ ਦੇਖ ਸਕਦੇ ਹੋ, ਚਨੇ ਵੀ ਜਿਹੜੇ ਆਪਾਂ ਦੇਸੀ ਇਹਦੇ ਵਿੱਚ ਇਸਤੇਮਾਲ ਕਰਦੇ ਆ। ਇਹ ਹੋ ਗਏ ਦਸ ਅਨਾਜ ਜਿਹੜੇ ਆਪਾਂ ਇੱਥੇ ਤੁਹਾਨੂੰ ਵਿਖਾਏ ਆ। ਤੇ ਇਹ ਹੈ ਜੀ ਕਿਨਵਾ। ਇਹਨੂੰ ਕਿਨਵੇ ਨੂੰ ਵੀ ਆਪਾਂ ਧੋ ਕੇ ਪਾਇਆ ਵਾ। ਇਹ ਤੁਸੀਂ ਅਨਾਜ 'ਚ ਵੀ ਪਾ ਸਕਦੇ ਹੋ ਮਿਕਸ 'ਚ, ਤੇ ਜੇਕਰ ਤੁਸੀਂ ਇਹਦਾ ਕੱਲਾ ਆਟਾ ਤਿਆਰ ਕਰਨਾ ਚਾਹੁੰਦੇ ਹੋ ਤੇ ਬਹੁਤ ਬੈਸਟ ਹੁੰਦਾ ਇਹਦਾ ਕੱਲਾ ਆਟਾ, ਤੇ ਤੁਸੀਂ ਇਹਦਾ ਕੱਲਾ ਆਟਾ ਵੀ ਬਣਾ ਕੇ ਖਾ ਸਕਦੇ ਹੋ। ਤੇ ਇਹ ਧੋ ਕੇ ਪਾਈ ਹੈ ਜੀ ਆਪਾਂ ਚਨੇ ਦੀ ਦਾਲ। ਇਹਦਾ ਵੀ ਆਪਾਂ ਵੇਸਣ ਤਿਆਰ ਕਰਨਾ ਵਾ। ਚੱਕੀ ਆਪਣੇ ਕੋਲ ਇੱਥੇ ਘਰੇ ਹੈਗੀ ਆ। ਇਹਦਾ ਵਿੱਚ ਆਪਾਂ ਕਿੱਦਾਂ ਕਿੱਦਾਂ, ਕਿੰਨੇ ਕਿੰਨੀ ਜਾਲੀ ਤੇ ਇਹਨੂੰ ਆਪਾਂ ਤਿਆਰ ਕਰਦੇ ਆ, ਆਟਾ ਕਿਵੇਂ ਤਿਆਰ ਕਰਦੇ ਆ, ਜਾਂ ਵੇਸਣ ਕਿੰਨੀ ਜਾਲੀ ਤੇ ਤਿਆਰ ਕਰਦੇ ਆ, ਚਾਹੇ ਜਿਵੇਂ ਆਪਾਂ ਦਲੀਆ ਬਣਾਉਣਾ ਵਾ, ਉਹਦੀ ਸਾਰੀ ਅੱਜ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ। ਇਹ ਸਾਰੇ ਆਪਾਂ ਅਨਾਜ ਆ ਜਿਹੜੇ ਧੋ ਕੇ ਰੱਖੇ ਸੀਗੇ ਤੇ ਇਹਨਾਂ ਨੂੰ ਹੁਣ ਆਪਾਂ ਸੁੱਕਣ ਦਿੰਨੇ ਆ ਤੇ ਕੱਲ ਨੂੰ ਇਹਦਾ ਆਪਾਂ ਆਟਾ ਪੀਸ ਕੇ ਤਿਆਰ ਕਰਾਂਗੇ। ਤੇ ਜਿਨ੍ਹਾਂ ਨੇ ਸਾਡੇ ਕੋਲ ਆਟਾ ਇਹਦਾ ਮੰਗਾਉਣਾ ਵਾ, ਚਾਹੇ ਜਿਨ੍ਹਾਂ ਨੇ ਮਿਕਸ ਅਨਾਜ ਵੀ ਇਦਾਂ ਰਲੇ ਸਾਰੇ ਮੰਗਾਉਣੇ ਆ, ਚਾਹੇ ਕੱਲੇ ਕੱਲੇ ਅਨਾਜ ਦਾ ਆਟਾ ਮੰਗਾਉਣਾ ਵਾ, ਚਾਹੇ ਕਿਸ ਤਰ੍ਹਾਂ ਵੀ ਸਾਡੇ ਕੋਲ ਮੰਗਾਉਣਾ ਹੋਵੇ, ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕੱਲੇ ਜੌਂ ਦਾ ਆਟਾ ਵੀ ਆਪਾਂ ਦੇ ਸਕਦੇ ਹਾਂ, ਜੇ ਕਿਸੇ ਨੂੰ ਕੱਲਾ ਕੁਟਕੀ ਦਾ ਚਾਹੀਦਾ, ਚਾਹੇ ਕਿਸੇ ਨੂੰ ਰਾਗੀ ਦਾ ਚਾਹੀਦਾ, ਚਾਹੇ ਕਿਸੇ ਨੂੰ ਇਹ ਕੰਗਣੀ ਦਾ, ਕੱਲੇ ਕੱਲੇ ਅਨਾਜ ਦਾ ਵੀ ਆਟਾ ਮਿਲ ਜੂਗਾ ਤੁਹਾਨੂੰ, ਮਿਕਸ ਆਟਾ ਵੀ ਮਿਲ ਜੂਗਾ, ਵੇਸਣ ਵੀ ਮਿਲ ਜੂਗਾ, ਜੇ ਕਿਨੋਆ ਦਾ ਕੱਲਾ ਆਟਾ ਚਾਹੀਦਾ ਉਹ ਵੀ ਤੁਹਾਨੂੰ ਮਿਲ ਜੂਗਾ। ਸੋ ਵੀਡੀਓ ਵਿੱਚ ਤੁਸੀਂ ਦਿੱਤੇ ਨੰਬਰ ਤੇ ਫੋਨ ਸਾਨੂੰ ਕਰਨਾ ਵਾ ਤੇ ਆਪਾਂ ਉਹ ਜਿਹੜਾ ਤੁਹਾਡਾ ਆਰਡਰ ਦੇ ਸਕਦੇ ਆ। ਸੋ ਇਹਨਾਂ ਸਾਰੇ ਅਨਾਜਾਂ ਨੂੰ ਸੁੱਕਣ ਦਿੰਨੇ ਆ ਤੇ ਮੁੜ ਕੇ ਜਦੋਂ ਇਹਦਾ ਆਪਾਂ ਆਟਾ ਤਿਆਰ ਕਰਦੇ ਆ, ਫਿਰ ਮਿਲਦੇ ਤੁਹਾਨੂੰ ਜਦੋਂ ਇਹ ਸਾਰੇ ਅਨਾਜ ਸੁੱਕ ਗਏ।
ਤੇ ਲੋ ਜੀ, ਆਪਣੇ ਅੱਜ ਦੋ ਤਿੰਨ ਦਿਨ ਹੋ ਗਏ ਆ ਤੇ ਅਨਾਜ ਜਿਹੜੇ ਆਪਣੇ ਚੰਗੀ ਤਰ੍ਹਾਂ ਸੁੱਕ ਚੁੱਕੇ ਆ ਸਾਰੇ। ਆਪਾਂ ਇਹਨਾਂ ਨੂੰ ਪਲੇਟਾਂ ਦੇ ਵਿੱਚ ਵੱਖਰੇ ਵੱਖਰੇ ਕੱਢ ਲਿਆ। ਥੋੜਾ ਜਿਹਾ ਕੁਛ ਕੁਛ ਥੋੜੇ ਜਿਹੇ ਮਿਕਸ ਹੋਏ ਆ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਮਿਕਸ ਹੀ ਕਰਨੇ ਆ, ਪਰ ਇਹ ਸਿਰਫ ਇੱਕ ਆਪਾਂ ਵਿਖਾਉਣ ਕਰਕੇ ਸਾਰੇ ਥਾਲੀਆਂ 'ਚ ਰੱਖੇ ਆ। ਹੁਣ ਇਹਨਾਂ ਸਾਰਿਆਂ ਨੂੰ ਆਪਾਂ ਕਰਦੇ ਆ ਜੀ ਮਿਕਸ, ਤੇ ਜਿਹੜੇ ਇੱਕ ਦੋ ਵਿੱਚ ਅਨਾਜ ਹੋਰ ਪਾਉਣ ਵਾਲੇ ਸੀ ਉਹ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਫਿਰ ਆਪਾਂ ਇਹਦਾ ਆਟਾ ਤਿਆਰ ਕਰਦੇ ਆ। ਇੱਧਰ ਆਪਣਾ ਜਿਹੜਾ ਸਮਾਨ ਸਾਰਾ ਤਿਆਰ ਆ, ਚੱਕੀ ਆਪਣੀ ਤੇ ਨਾਲ ਇਹ ਡੱਬਾ ਜਿਹਦੇ ਵਿੱਚ ਆਪਾਂ ਆਟਾ ਪੀਸਣਾ। ਪਹਿਲਾਂ ਆਪਾਂ ਸਾਰੇ ਜਿਹੜੇ ਅਨਾਜ ਆ ਉਹ ਮਿਕਸ ਕਰ ਲੈਣੇ। ਸਭ ਤੋਂ ਪਹਿਲਾਂ ਇਹ ਜਾਊਗਾ ਜੀ ਬਾਜਰਾ, ਜਵਾਰ, ਚਣੇ, ਮੂੰਗੀ, ਇਹ ਆ ਗਈ ਰਾਗੀ, ਕੋਦਰਾ, ਕੰਗਣੀ, ਕੁਟਕੀ, ਸੁਆਂਕ, ਜੌਂ ਤੇ ਆ ਗਿਆ ਜੀ ਸਾਬੂਦਾਨਾ। ਹੱਡੀਆਂ ਦੀ ਮਜ਼ਬੂਤੀ ਵਾਸਤੇ ਜਿਹੜੇ ਆਪਾਂ ਮੋਤੀ ਚਿੱਟੇ ਚਿੱਟੇ ਦੇ ਵਿੱਚ ਪਾ ਦਿੱਤੇ ਆ ਤੇ ਸਾਰੇ ਨੂੰ ਆਪਾਂ ਕਰ ਦਿੰਦੇ ਜੀ ਮਿਕਸ। ਤੇ ਇਹ ਤੁਹਾਡੀ ਸਰੀਰ ਦੀ ਤਾਕਤ ਦਾ ਖਜ਼ਾਨਾ ਹੈ ਇਹ। ਜੇਕਰ ਤੁਸੀਂ ਇਹ ਮਿਲਟ ਜਿਹੜੇ ਆ, ਚਾਹੇ ਤੁਸੀਂ ਇਹਨਾਂ ਨੂੰ ਉਬਾਲ ਕੇ ਚੌਲਾਂ ਵਾਂਗ ਖਾ ਸਕਦੇ ਹੋ, ਚਾਹੇ ਤੁਸੀਂ ਇਹਨਾਂ ਦਾ ਆਟਾ ਖਾਓ, ਤੇ ਬਹੁਤ ਹੀ ਤਾਕਤਵਰ ਹੁੰਦਾ ਜੀ, ਸਰੀਰ ਨੂੰ ਲੋਹੇ ਵਾਂਗੂ ਮਜ਼ਬੂਤ ਬਣਾ ਦਿੰਦਾ ਇਹ ਜਿਹੜਾ ਅਨਾਜ ਆ। ਕਿਉਂਕਿ ਆਪਾਂ ਜਿਹੜੇ ਸਿਰਫ ਕਣਕ ਚੌਲ ਦੇ ਮਗਰ ਲੱਗੇ ਆ, ਪਰ ਇਹ ਜਿਹੜਾ ਅਨਾਜ ਜੇ ਤੁਸੀਂ ਖਾਓਗੇ ਨਾ ਤੇ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਕਈ ਬਿਮਾਰੀਆਂ ਠੀਕ ਕਰਦਾ ਇਹ ਵਾਲਾ ਅਨਾਜ। ਹੁਣ ਇਹ ਆਪਾਂ ਸਾਰੇ ਅਨਾਜ ਮਿਕਸ ਕਰ ਲਏ ਆ। ਤੁਸੀਂ ਇਹਦੇ ਵਿੱਚ ਮੱਕੀ ਵੀ ਪਾ ਸਕਦੇ ਹੋ, ਤੁਸੀਂ ਇਹਦੇ ਵਿੱਚ ਕਣਕ ਵੀ ਪਾ ਸਕਦੇ ਹੋ, ਤੁਸੀਂ ਇਹਦੇ ਵਿੱਚ ਸੋਇਆਬੀਨ ਵੀ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਹੀਂ ਪਾਉਂਦੇ ਕਿਉਂਕਿ ਆਪਣੇ ਕੋਲ ਜਿਹੜਾ ਆਟਾ ਵਾ, ਇਹ ਅਨਾਜ ਆ, ਇਹ ਪੇਸ਼ੈਂਟ ਜ਼ਿਆਦਾ ਮੰਗਾਉਂਦੇ ਆ। ਸੋ ਇਸ ਕਰਕੇ ਜਿਨ੍ਹਾਂ ਨੇ ਗਲੂਟਨ ਫ੍ਰੀ ਆਟਾ ਖਾਣਾ, ਆਪਾਂ ਕਣਕ ਮਿਕਸ ਨਹੀਂ ਕਰਦੇ, ਆਪਾਂ ਇਹ ਭੇਜ ਦਿੰਦੇ ਹੁੰਦੇ ਹਾਂ। ਜਿਨ੍ਹਾਂ ਨੇ ਕਣਕ ਮਿਕਸ ਕਰਨੀ ਉਹਨਾਂ ਨੂੰ ਇਹ ਕਹਿ ਦਈਦਾ ਵੀ ਤੁਸੀਂ ਕਣਕ ਦਾ ਆਟਾ ਵਿੱਚ ਮਿਕਸ ਕਰ ਸਕਦੇ ਹੋ, ਚਾਹੇ ਮੱਕੀ ਦਾ ਆਟਾ ਵਿੱਚ ਮਿਕਸ ਕਰ ਸਕਦੇ ਹੋ। ਇੱਧਰ ਆਪਣੀ ਜਿਹੜੀ ਦਾਲ ਉਹ ਵੀ ਸੁੱਕ ਗਈ, ਇਹਦਾ ਆਪਾਂ ਵੇਸਣ ਵੀ ਤਿਆਰ ਕਰਾਂਗੇ ਤੇ ਇਹ ਜਿਹੜਾ ਆਪਾਂ ਆਟਾ ਬਣਾਉਂਦੇ ਆ ਤੇ ਦੂਸਰਾ ਆਟਾ ਵੀ ਤਿਆਰ ਕਰਾਂਗੇ। ਹੁਣ ਸਾਰੇ ਆਟੇ ਜਿਹੜੇ ਉਹ ਪੀਸ ਕੇ ਆਪਾਂ ਤੁਹਾਨੂੰ ਫੇਰ ਮਿਲਾਂਗੇ। ਤੇ ਆਪਾਂ ਇੱਧਰ ਜਿਹੜਾ ਡੱਬਾ ਵਾ ਇਹਦਾ, ਵੈਸੇ ਮੈਂ ਚੱਕੀ ਦੀਆਂ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਾਈਆਂ ਤਿਆਰ ਕਰਕੇ, ਪਰ ਜਿਨ੍ਹਾਂ ਨੂੰ ਨਹੀਂ ਪਤਾ ਚੱਕੀ ਬਾਰੇ ਅੱਜ ਤੁਸੀਂ ਵੇਖ ਸਕਦੇ ਹੋ, ਕਿਉਂਕਿ ਕਈ ਭੈਣ ਭਰਾ, ਕਈ ਕਸਟਮਰ ਜਿਹੜੇ ਨਵੇਂ ਰਲੇ ਆਪਣੇ ਨਾਲ, ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਅਸੀਂ ਘਰੇ ਆਟਾ ਪੀਸਦੇ ਹਾਂ ਜਾਂ ਕਿਸ ਤਰ੍ਹਾਂ ਆਪਾਂ ਇਹ ਘਰੇ ਹੀ ਆਟਾ ਤਿਆਰ ਕਰਦੇ ਹਾਂ। ਇਹ ਹੈ ਜੀ ਆਪਣੀ ਉਹ ਚੱਕੀ ਜਿਹੜੀ ਸਾਡੇ ਵੱਲ ਵੇਖ ਕੇ ਤੇ ਕਈ ਭੈਣ ਭਰਾਵਾਂ ਨੇ ਘਰੇ ਮੰਗਾਈ ਹੈ, ਕਿਉਂਕਿ ਇਹਦੀ ਆਪਾਂ ਸਾਰੀ ਪੂਰੀ ਡਿਟੇਲ 'ਚ ਵੀਡੀਓ ਪਾਈ ਸੀਗੀ। ਤੇ ਜਿਨ੍ਹਾਂ ਭੈਣਾਂ ਨੇ ਘਰੇ ਆਟਾ ਤਿਆਰ ਕਰਨਾ, ਵੇਸਣ ਤਿਆਰ ਕਰਨਾ, ਚਾਹੇ ਆਪਣੇ ਮਸਾਲੇ ਤਿਆਰ ਕਰਨੇ ਆ, ਤੇ ਤੁਸੀਂ ਇਹ ਚੱਕੀ ਆਪਣੇ ਘਰੇ ਖੜ ਸਕਦੇ ਹੋ। ਬੜਾ ਹੀ ਇਹ ਸਿੰਪਲ ਤੇ ਸੌਖਾ ਤਰੀਕਾ ਵਾ ਇਹਨੂੰ ਜਿਹੜਾ ਚਲਾਉਣ ਦਾ, ਤੇ ਬਾਕੀ ਸਾਰੀ ਡਿਟੇਲ ਇਹਦੇ ਵਿੱਚ ਦਿੱਤੀ ਹੁੰਦੀ ਹੈ। ਕਈ ਭੈਣਾਂ ਦੇ ਹੁਣ ਮੈਨੂੰ ਫੋਨ ਆ ਰਹੇ ਸੀ, ਮੈਸੇਜ ਵੀ ਆ ਰਹੇ WhatsApp ਤੇ ਕਿ ਮੈਡਮ ਸਾਨੂੰ ਦੱਸ ਦਿਓ ਦਲੀਆ ਕਿੰਨੀ ਜਿਹੜੀ ਜਾਲੀ ਤੇ, ਕਿਉਂਕਿ ਇਹਦੇ ਨਾਲ ਤਿੰਨ ਚਾਰ ਜਾਲੀਆਂ ਹੁੰਦੀਆਂ, ਕਿਹੜੀ ਜਾਲੀ ਤੇ ਪੀਸਣਾ ਵਾ, ਚਾਹੇ ਇਹਦੇ ਵਿੱਚ ਬਾਜਰਾ ਕਿੰਨੇ ਤੇ ਪੀਸਣਾ। ਇਹ ਦੇਖੋ ਇੱਥੇ ਸਾਰਾ ਦੱਸਿਆ ਹੋਇਆ, ਗੇਹੂੰ, ਬਾਜਰਾ, ਮੱਕਾ, ਚਾਵਲ, ਜਵਾਰ, ਬੇਸਨ, ਗੇਹੂੰ ਤੇ ਕਣਕੀ, ਯਾਨੀ ਜਿਹਨੂੰ ਆਪਾਂ ਕੁਟਕੀ ਬੋਲਦੇ ਆ। ਇਹ ਦੇਖੋ ਇਹ ਦੋ ਪੁਆਇੰਟ ਪੰਜ ਜਿਹੜੀ ਜਾਲੀ ਆ ਉਹ 'ਤੇ ਪੀਸਣਾ ਵਾ, ਤੇ ਜਿੰਨਾ ਤੁਹਾਨੂੰ ਬਰੀਕ ਚਾਹੀਦਾ, ਮੋਟਾ ਚਾਹੀਦਾ ਵਾ, ਉਹ ਜਾਲੀਆਂ ਸਾਰੀਆਂ ਆਪਾਂ ਨੂੰ ਇੱਥੇ ਪੁਆਇੰਟ ਤੇ ਦਿੱਤੀਆਂ ਨੇ। ਜਿਵੇਂ ਦੋ ਨੰਬਰ ਜਾਲੀ ਤੇ ਅਸੀਂ ਪੀਸਣ ਲੱਗੇ ਆ, ਤੇ ਜਿਵੇਂ ਦਾ ਤੁਹਾਨੂੰ ਆਟਾ ਚਾਹੀਦਾ ਵਾ ਉੱਦਾਂ ਦਾ ਤੁਸੀਂ ਪੀਸ ਸਕਦੇ ਹੋ। ਪਰ ਆਪਣਾ ਇਹ ਮੰਨਣਾ ਕਿ ਤੁਸੀਂ ਇਹਨੂੰ ਥੋੜ੍ਹਾ ਆਟੇ ਨੂੰ ਮੋਟਾ ਹੀ ਰੱਖਿਓ, ਕਿਉਂਕਿ ਜਿੰਨਾ ਜਿਹੜਾ ਆਟਾ ਥੋੜ੍ਹਾ ਮੋਟਾ ਹੋਊਗਾ ਨਾ, ਉਹਦੇ ਵਿੱਚ ਉਨੇ ਹੀ ਗੁਣ ਜ਼ਿਆਦਾ ਹੁੰਦੇ ਆ। ਜਦੋਂ ਪਿਸ ਜਾਂਦਾ ਚੰਗੀ ਤਰ੍ਹਾਂ ਤੇ ਉਹਦੇ ਜਿਹੜੇ ਗੁਣ ਆ ਉਹ ਮਰ ਜਾਂਦੇ ਆ। ਇਹ ਸਾਰਾ ਕੁਛ ਇਹਦੇ ਉੱਤੇ ਡਿਟੇਲ 'ਚ ਦਿੱਤਾ ਹੁੰਦਾ ਵਾ, ਤੇ ਤੁਸੀਂ ਇਹ ਜਿਹੜਾ ਉੱਪਰ ਚਾਰਟ ਲੱਗਾ ਇਹਨੂੰ ਪੜ੍ਹ ਕੇ ਤੇ ਫਿਰ ਤੁਸੀਂ ਇਹਨੂੰ ਆਰਾਮ ਨਾਲ ਹੀ ਹੈਂਡਲ ਕਰ ਸਕਦੇ ਹੋ, ਯਾਨੀ ਕਿ ਇਹਦੇ ਆਟਾ ਪੀਸ ਸਕਦੇ ਹੋ। ਹੁਣ ਇਹ ਆਪਾਂ ਜਾਲੀ ਜਿਹੜੀ ਇਹਦੇ ਵਿੱਚ ਲਾ ਦਿੰਨੇ ਹਾਂ। ਇਹ ਦੇਖੋ ਇੱਥੇ ਜਾਲੀ ਨੇ ਲੱਗਣਾ, ਕੋਈ ਵੀ ਨੰਬਰ ਦੀ ਤੁਸੀਂ ਜਾਲੀ ਲਾਉਣੀ, ਇਹਦੇ ਵਿੱਚ ਉਹ ਜਾਲੀ ਲਾਉਣੀ ਆ, ਤੇ ਇਹਨੂੰ ਆਪਾਂ ਕਰ ਦੇਣਾ ਜੀ ਬੰਦ। ਇਹ ਦੇਖੋ, ਤੇ ਬਸ ਇਹਦੇ ਵਿੱਚ ਉੱਪਰੋਂ ਪਾ ਦੇਣਾ ਆਪਾਂ ਆਟਾ। ਇਹ ਜਿਹੜਾ ਡਰਮ ਆ ਇਹਦੇ ਵਿੱਚ ਉਹ ਕਿਸ ਤਰ੍ਹਾਂ ਲਾਉਣਾ ਉਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ। ਇਹਨੂੰ ਉੱਤੋਂ ਚੰਗੀ ਤਰ੍ਹਾਂ ਪਹਿਲਾਂ ਬੰਦ ਕਰ ਦੇਣਾ, ਇਹ ਕੁੰਡੀਆਂ ਲੱਗੀਆਂ ਹੋਈਆਂ ਦੇਖੋ, ਇਹਨੂੰ ਐ ਨੱਪ ਕੇ ਇਹਦੇ ਵਿੱਚ ਬੰਦ ਕਰ ਦਾਂਗੇ ਆਪਾਂ। ਨੀਚੇ ਆਪਾਂ ਡਰਮ ਰੱਖ ਕੇ ਤੇ ਫਿਰ ਆਪਾਂ ਇਹਨੂੰ ਇਹਦੇ ਵਿੱਚ ਇੱਥਾਂ ਇਹ ਦੇਖੋ ਆ ਜਿਹੜੀ ਜਾਲੀਆਂ ਆ ਜਿਹੜੀ ਹੈ ਨਾ ਕਿਨਾਰੀ, ਇਹ ਦੋਵੇਂ ਇਹਦੇ ਵਿੱਚ ਐ ਮੇਲ ਕੇ ਤੇ ਇੱਥੋਂ ਆ ਜਿਹੜੇ ਸੁੱਚ ਨਾਲ ਅੱਗੋਂ ਜਿਹੜਾ ਘੁੰਮਣ ਵਾਲਾ ਇਹਨੂੰ ਬੰਦ ਕਰ ਦੇਣਾ। ਤੇ ਲਓ ਜੀ ਹੁਣ ਆਪਾਂ ਉੱਪਰੋਂ ਪਾਵਾਂਗੇ ਅਨਾਜ, ਇਹਨੂੰ ਕਰ ਦਾਂਗੇ ਬੰਦ ਤੇ ਇਹਨੇ ਆਪਣੇ ਆਪ ਪੀਸਣਾ ਸ਼ੁਰੂ ਹੋ ਜਾਣਾ। ਸੁੱਚ ਆਪਾਂ ਜਿਹੜਾ ਇਹਦਾ ਔਨ ਕਰ ਦਿੱਤਾ ਵਾ ਤੇ ਇਹਦੀ ਆਵਾਜ਼ ਤੋਂ ਤੁਹਾਨੂੰ ਸੁਣਦੀ ਹੋਊਗੀ, ਇਹ ਮਿਊਜ਼ਿਕ ਜਿਹਾ ਦਿੰਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਕਣਕ ਦਾ ਆਟਾ ਪੀਸਦੇ ਵੱਖਰਾ। ਇਹ ਤੁਸੀਂ ਦੇਖ ਸਕਦੇ ਹੋ ਕਣਕ ਵੀ ਇਹ ਜਿਹੜੀ ਅਸੀਂ ਧੋਤੀ ਆ, ਇਹਨੂੰ ਪਹਿਲਾਂ ਆਪਾਂ ਵੱਖਰਾ ਪੀਸਾਂਗੇ।
ਹੁਣ ਆਪਾਂ ਉੱਪਰੋਂ ਵੀ ਬੰਦ ਕਰ ਦਿੰਨੇ ਆ। ਤੁਸੀਂ ਇੱਦਾਂ ਲਾ ਕੇ ਸਾਫ਼ ਸੁਥਰਾ ਆਟਾ ਪੀਸ ਸਕਦੇ ਹੋ ਕਿ ਉੱਪਰੋਂ ਵੀ ਕੁਛ ਨਾ ਡਿੱਗੇ, ਤੇ ਇਹਨੂੰ ਆਪਾਂ ਬੰਦ ਕਰ ਦਾਂਗੇ। ਇਹ ਸੈਂਸਰ ਤੇ ਚੱਲਦੀ ਹੈ ਜੀ। ਇਹ ਦੇਖੋ, ਇਹ ਸੈਂਸਰ ਜਦੋਂ ਨੱਪਿਆ ਜਾਊ ਫਰਿੱਜ ਵਾਂਗੂ, ਫਿਰ ਇਹਨੇ ਚੱਲਣੀ ਹੈ। ਜੇ ਤੁਹਾਡਾ ਕੋਈ ਤੇ ਬੱਚਾ ਖੋਲ੍ਹ ਲੈਂਦਾ ਵਾ ਤੇ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ, ਇਹਨੇ ਉਸੇ ਵੇਲੇ ਬੰਦ ਹੋ ਜਾਣਾ। ਹੁਣ ਇਹ ਦੇਖੋ, ਇਹਨੂੰ ਆਪਾਂ ਬੰਦ ਕਰਾਂਗੇ ਤੇ ਇਹਨੇ ਚੱਲ ਜਾਣਾ। ਚੱਲ ਗਈ, ਦੇਖੋ ਇਹ ਬੰਦ ਹੋ ਗਈ ਹੁਣ। ਤੇ ਹੁਣ ਇਹਨੂੰ ਇਸੇ ਤਰ੍ਹਾਂ ਆਪਾਂ ਬੰਦ ਕਰ ਦਿੰਦੇ ਤੇ ਆਟਾ ਪੀਸ ਜੂ। ਇੱਥੇ ਨਾ ਸਾਡੀ ਚੱਕੀ ਦਾ ਥੋੜ੍ਹਾ ਜਿਹਾ ਬੈਰਿੰਗ ਆਵਾਜ਼ ਦੇ ਰਿਹਾ, ਕਿਉਂਕਿ ਇਹਨੂੰ ਇਸ ਚੰਗੀ ਤਰ੍ਹਾਂ ਧੋਤਾ ਸੀਗਾ ਤੇ ਤਾਂ ਕਰਕੇ ਤੇਲ ਤੂਲ ਦੇਣ ਦੀ ਜ਼ਰੂਰਤ ਆ, ਹੋਰ ਚੱਕੀ ਦੀ ਕੋਈ ਪ੍ਰੋਬਲਮ ਨਹੀਂ ਹੈ। ਤੇ ਇਹ ਤੁਸੀਂ ਦੇਖੋ ਆਟਾ ਜਿਹੜਾ ਪੀਸਿਆ, ਤੇ ਇਹ ਦੇਖੋ ਜਿਹੜਾ ਆਟਾ ਪੀਸ ਗਿਆ। ਇਹ ਸਿਰਫ ਅੱਧੇ ਘੰਟੇ ਦੇ ਵਿੱਚ ਦਸ ਕਿੱਲੋ ਤੋਂ ਵੱਧ ਜਿਹੜਾ ਆਟਾ ਉਹ ਪੀਸ ਦਿੰਦੀ ਹੈ। ਅਸੀਂ ਥੋੜ੍ਹਾ ਆਟਾ ਜਿਹੜਾ ਕਣਕ ਦਾ ਮੋਟਾ ਹੀ ਰੱਖਦੇ ਹਾਂ, ਤੁਸੀਂ ਇਹਨੂੰ ਬਰੀਕ ਵੀ ਰੱਖ ਸਕਦੇ ਹੋ। ਤੇ ਹੁਣ ਇਹਨੂੰ ਸਾਰੇ ਆਟੇ ਨੂੰ ਪੀਸ ਕੇ ਫਿਰ ਆਪਾਂ ਮਿਲਾਂਗੇ। ਸਿਰਫ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਵੀ ਇੱਦਾਂ ਆਟਾ ਜਿਹੜਾ ਇਹ 'ਚ ਤਿਆਰ ਹੋ ਜਾਂਦਾ। ਤੇ ਲਓ ਜੀ, ਆਪਣੇ ਜਿਹੜੇ ਸਾਰੇ ਆਟੇ ਪੀਸ ਕੇ ਆਪਾਂ ਨੂੰ ਦੋ ਘੰਟੇ ਲੱਗ ਗਏ ਆ, ਕਿਉਂਕਿ ਆਪਾਂ ਸਾਰੇ ਆਟੇ ਜਿਹੜੇ ਪੀਸ ਲਏ ਆ। ਤੇ ਆਟੇ ਜਿਹੜੇ ਆਪਾਂ ਥੋੜ੍ਹੇ ਥੋੜ੍ਹੇ ਪੀਸੇ ਆ, ਤਾਜ਼ੇ ਤਾਜ਼ੇ ਆਟੇ ਜਿਹੜੇ ਖਾਣੇ ਚਾਹੀਦੇ ਆ। ਤੇ ਇਹ ਮਿਕਸ ਜਿਹੜਾ ਅਨਾਜ ਆ, ਇਹ ਵੀ ਆਪਾਂ ਥੋੜ੍ਹਾ ਹੀ ਪੀਸਿਆ ਵਾ, ਕਿਉਂਕਿ ਜਿੰਨਾ ਆਪਾਂ ਨੂੰ ਆਰਡਰ ਆਉਂਦਾ ਉਨਾ ਆਪਾਂ ਆਟਾ ਤਿਆਰ ਕਰਦੇ ਆ। ਬਾਕੀ ਇਹ ਅਨਾਜ ਜਿਹੜੇ ਆਪਾਂ ਧੋ ਕੇ ਰੱਖ ਲੈਂਦੇ ਆ, ਅੱਧੇ ਅਨਾਜ ਮੈਂ ਰੱਖ ਲਏ ਆ। ਜਿਵੇਂ ਆਰਡਰ ਆਊਗਾ, ਜੇ ਕੱਲ੍ਹ ਨੂੰ ਆਰਡਰ ਆ ਗਿਆ ਤੇ ਕੱਲ੍ਹ ਹੀ ਆਪਾਂ ਪੀਸ ਦਾਂਗੇ। ਜਿਵੇਂ ਜਿਵੇਂ ਆਰਡਰ ਆਉਂਦਾ ਉਸੇ ਤਰ੍ਹਾਂ ਆਪਾਂ ਤਿਆਰ ਕਰਦੇ ਹਾਂ। ਤੇ ਆਪਣੇ ਘਰ ਵਾਸਤੇ ਖਾਣ ਵਾਸਤੇ ਵੀ ਆਪਾਂ ਮੱਕੀ ਦਾ ਆਟਾ ਵੀ, ਵੇਸਣ ਵੀ, ਇਹ ਸਾਰਾ ਕੁਛ ਤਿਆਰ ਕਰ ਲਿਆ ਵਾ। ਤੁਸੀਂ ਸਾਡੇ ਕੋਲ ਮੱਕੀ ਦਾ ਆਟਾ ਵੀ ਮੰਗਵਾ ਸਕਦੇ ਹੋ, ਇਹ ਘਰ ਦਾ ਬਣਿਆ। ਚਣਿਆਂ ਦੀ ਦਾਲ ਦਾ ਜਿਹੜਾ ਵੇਸਣ ਵੀ ਮੰਗਵਾ ਸਕਦੇ ਹੋ। ਇਹ ਹੋ ਗਿਆ ਜੀ ਕਿਨਵਾ ਦਾ ਆਟਾ ਤੇ ਆਹ ਹੋ ਗਿਆ ਜੀ ਮਿਕਸ ਆਟਾ। ਇਹ ਚਾਰੇ ਚੀਜ਼ਾਂ ਆਪਾਂ ਤਿਆਰ ਕਰ ਲਈਆਂ ਵਾ। ਹੁਣ ਤੁਸੀਂ ਇਹ ਦੇਖਿਓ ਵੀ ਕਿਹੜੀ ਚੀਜ਼ ਇਹਨਾਂ ਦੇ ਵਿੱਚੋਂ ਮੰਗਾਉਣੀ ਆ ਜਾਂ ਕਿਹੜੀ ਚੀਜ਼ ਤੁਸੀਂ ਘਰੇ ਬਣਾਉਣੀ ਆ। ਜੇ ਜ਼ਰੂਰੀ ਨਹੀਂ ਤੁਸੀਂ ਮੇਰੇ ਤੋਂ ਹੀ ਮੰਗਾਉਣਾ, ਤੁਸੀਂ ਘਰੇ ਵੀ ਬਣਾ ਸਕਦੇ ਹੋ ਸਾਰਾ ਕੁਝ, ਜੇਕਰ ਤੁਹਾਡੇ ਕੋਲ ਚੱਕੀ ਹੈਗੀ ਹੈ। ਜੇ ਚੱਕੀ ਨਹੀਂ ਹੈਗੀ, ਚੱਕੀ ਲੈਣਾ ਚਾਹੁੰਦੇ ਹੋ ਤੁਸੀਂ, ਤੇ ਚੱਕੀ ਵੀ ਤੁਸੀਂ ਜੇ ਸਾਡੇ ਰਾਹੀਂ ਮੰਗਾਉਣਾ ਚਾਹੁੰਦੇ ਹੋ ਤੇ ਆਪਾਂ ਜਿਹੜੀ ਭੇਜ ਵੀ ਸਕਦੇ ਹਾਂ ਚੱਕੀ, ਕਿਉਂਕਿ ਕਈ ਭੈਣ ਭਰਾਵਾਂ ਨੇ ਇਹ ਚੱਕੀ ਸਾਡੀ ਵੇਖ ਕੇ ਤੇ ਸਾਡੇ ਕੋਲ ਹੀ ਮੰਗਵਾਈ ਸੀ। ਕਈ ਸਿੱਧੇ ਵੀ ਲੈ ਕੇ ਆਉਂਦੇ ਆ, ਆਪੋ ਆਪਣੇ ਸ਼ਹਿਰੋਂ ਵੀ ਤੁਸੀਂ ਖਰੀਦ ਸਕਦੇ ਹੋ। ਤੇ ਇਹ ਸਾਨੂੰ ਚਾਰ ਸਾਲ ਹੋ ਗਏ ਆ ਚੱਕੀ ਨੂੰ ਲਈ ਨੂੰ, ਬਹੁਤ ਵਧੀਆ ਅਜੇ ਤੱਕ ਵਰਕ ਕਰਦੀ ਹੈ। ਤੇ ਇਹ ਆਪਾਂ ਆਟੇ ਤਿਆਰ ਕਰ ਲਏ ਆ। ਇਹ ਮਲਟੀ ਵਿਟਾਮਿਨ ਆਟਾ ਜੀ, ਜਿਵੇਂ ਇਹ ਜਿਹੜਾ ਅਨਾਜ ਆ ਇਹ ਮਲਟੀ ਵਿਟਾਮਿਨ ਬਣ ਜਾਂਦਾ। ਇਹਦੇ ਵਿੱਚ ਕੈਲਸ਼ੀਅਮ ਵੀ ਆ, ਇਹਦੇ ਵਿੱਚ ਆਇਰਨ ਵੀ ਆ, ਇਹਦੇ ਵਿੱਚ ਫਾਈਬਰ ਵੀ ਆ, ਇਹਦੇ ਵਿੱਚ ਸਾਰੇ ਵਿਟਾਮਿਨ ਹੁੰਦੇ ਆ। ਤੇ ਜਿਹੜਾ ਇਹ ਤੁਸੀਂ ਇਸਤੇਮਾਲ ਕਰੋਗੇ ਤੇ ਤੁਹਾਡੀ ਹੱਡੀਆਂ ਜਿਹੜੀਆਂ ਉਹ ਮਜ਼ਬੂਤ ਰਹਿਣਗੀਆਂ, ਬੱਚਿਆਂ ਦੀ ਜਿਹੜੀ ਆ ਉਹ ਗਰੋਥ ਵਧੀਆ ਹੋਊਗੀ। ਬੱਚਿਆਂ ਦੇ ਵਿੱਚ ਜਿਵੇਂ ਆਲਸ ਜਿਹੀ ਪਈ ਰਹਿੰਦੀ ਹੈ ਨਾ, ਸਰੀਰ ਦੇ ਵਿੱਚ ਤਾਕਤ ਨਹੀਂ ਹੁੰਦੀ, ਜੇਕਰ ਤੁਸੀਂ ਇਸ ਆਟੇ ਦੀ ਰੋਟੀ ਬੱਚਿਆਂ ਨੂੰ ਖਵਾਓਗੇ ਨਾ ਤੇ ਉਹਨਾਂ ਨੂੰ ਕਦੇ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਉਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਮਜ਼ਬੂਤ ਹੋਊਗਾ, ਬਿਮਾਰੀਆਂ ਨਾਲ ਲੜਨ ਦੀ ਸਰੀਰ ਦੇ ਵਿੱਚ ਤਾਕਤ ਹੋਊਗੀ ਤੇ ਬਿਮਾਰ ਵੀ ਉਹ ਘੱਟ ਹੋਣਗੇ। ਤੇ ਜਿਹੜੇ ਪੇਸ਼ੈਂਟ ਨੇ ਖਾਸ ਕਰਕੇ, ਉਹ ਤੁਸੀਂ ਕਿਨਵਾ ਦਾ ਆਟਾ ਜ਼ਰੂਰ ਘਰੇ ਬਣਾ ਕੇ ਖਾਇਆ ਕਰੋ। ਕਿਨਵਾ ਦੇ ਆਟੇ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ ਤੇ ਇਸ ਕਰਕੇ ਕਿਨਵੇ ਦਾ ਇਕੱਲਾ ਆਟਾ ਤੁਸੀਂ ਤਿਆਰ ਕਰਕੇ ਖਾਣਾ ਵਾ। ਜੇਕਰ ਤੁਸੀਂ ਸਾਰੇ ਜਿਹੜੇ ਮਲਟੀ ਵਿਟਾਮਿਨ ਆਟਾ ਜਿਹੜਾ ਉਹ ਨਹੀਂ ਤਿਆਰ ਕਰ ਸਕਦੇ, ਯਾਨੀ ਕਿ ਮਿਕਸ ਅਨਾਜ ਦਾ ਆਟਾ ਨਹੀਂ ਤਿਆਰ ਕਰ ਸਕਦੇ, ਤੇ ਤੁਸੀਂ ਕਿਨਵਾ ਇਕੱਲਾ ਦਾ ਵੀ ਆਟਾ ਖਾਈ ਜਾਓਗੇ ਤਾਂ ਵੀ ਤੁਹਾਡੇ ਸਰੀਰ ਨੂੰ ਤਾਕਤ ਮਿਲਦੀ ਰਹਿਣੀ ਆ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਦੁਬਾਰਾ ਆਪਾਂ ਫੇਰ ਦੱਸ ਦਿੰਦੇ ਹਾਂ ਕਿ ਜੇ ਸਾਡੇ ਕੋਲ ਤੁਸੀਂ ਇਹ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਦਿੱਤੇ ਨੰਬਰ 'ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।